Il est yeah. ਇਨੂੰ ਆਟੋ ਤੇ ਬਿਠਾ ਕੇ ਲੈ ਆ ਚੱਲੋ ਉੱਥੇ ਹੀ ਖਾਣੇ ਆ ਰਾਮਬਗ ਪੈਣਾ ਰਾਮਬਗ ਪੈਣਾ ਇਹਨੂੰ ਜੋੜੇ ਬੜੀ ਜਣਾ ਨਹੀਂ ਜੋੜੇ ਆਹ ਤਾਂ ਤਰ ਮਿੱਟੀ ਤੋਂ ਬੜੀ ਨੂੰ ਪੁੱਛੀ ਤੇ ਜ ਸਾਡੀ ਤੇ ਸਤਾ ਤੇ ਜ ਆਉਂਦਾ ਨੇ ਤੇ ਤੇ ਕੰਮ ਚਾ ਇੱਕ ਵੀਡੀਓ ਵਾਇਰਲ ਹੋ ਰਹੀ ਸੀ ਜਿਸ ਵਿੱਚ ਇੱਕ ਵਿਅਕਤੀ ਦੀ ਕੁੱਟਮਾਰ ਕਰਦੇ ਪਏ ਜੇ ਕੀ ਮਾਮਲਾ ਹੈ ਕਿਉਂ ਉਸਨਾਂ ਨੂੰ ਕੁੱਟਮਾਰ ਕੀਤੀ ਜਾ ਰਹੀ ਹੈ ਮਾਮਲਾ ਇਹ ਹੈ ਕਿ ਉਹ ਮੇਰਾ ਹਸਬੰਦ ਹੈ ਤੇ ਉਹ ਮੈਨੂੰ ਵੀਡੀਓ ਕਾਲ ਕਰ ਰਿਹਾ ਸੀ ਤੇ ਵੀਡੀਓ ਕਾਲ ਕਰਕੇ ਤੇ ਮੈਨੂੰ ਕਹਿ ਰਿਹਾ ਸੀ ਵੜਲਾ ਚੋ ਮੇਰਾ ਫੜਨਾ ਉਸ ਤੋਂ ਬਾਅਦ ਮੈਂ ਗਈ ਉਹਨੂੰ ਦੇਖਿਆ ਕਿਸੇ ਜਨਾਨੀ ਨਾਲ ਮਤਲਬ ਹੋਟਲ ਦੇ ਵਿੱਚ ਸ਼ਰੀਆ ਮਤਲਬ ਸਭ ਕੁਝ ਚੱਲ ਰਿਹਾ ਸੀ ਤੇ ਪਕੜ ਕੇ ਮੈਂ ਫਿਰ ਉਹਨੂੰ ਦੋ ਚਾਰ ਲਾਈਆਂ ਵੀ ਸਭ ਕੁਝ ਹੋਇਆ ਤੇ ਮੈਂ ਮਤਲਬ ਥਾਣਾ ਮੋਗਮਪੁਰੇ ਕੰਪਲੇਂਟ ਵੀ ਪਾਈ ਤੇ ਉਸ ਤੋਂ ਅੱਗੇ ਮਤਲਬ ਬਸ ਸੱਡੇ ਜਿਹੜੀ ਜਾਣੀ ਸੀ ਅਸੀਂ ਉੱਥੇ ਉੱਥੇ ਕੰਪਲੇਂਟ ਪਾਈ ਪਰ ਮੇਰੀ ਉੱਥੇ ਕੋਈ ਕਾਰਵਾਈ ਨਹੀਂ ਕੀਤੀ ਗਈ ਸੁਣਵਾਈ ਨਹੀਂ ਹੋਈ ਸਤਕ ਵਿੰਜਾ ਦਾ ਮੈਨੂੰ ਕਿਹਾ ਗਿਆ ਪਰ ਸਤਕ ਵਿੰਜਾ ਉਸ ਤੇ ਨਹੀਂ ਹੋਈ ਪਰ ਸਤਕ ਵਿੰਜਾ ਜੋ ਉਹਨੇ ਗਲਤੀ ਕੀਤੀ ਆ ਇਸੇ ਸਜ਼ਾ ਤੇ ਇਸ ਤੋਂ ਵੀ ਭਾਰੀ ਮਿਲਣੀ ਚਾਹੀਦੀ ਆ ਪਰ ਫਿਰ ਵੀ ਉਹ ਸਤਕ ਵਿੰਜਾ ਕਹਿ ਕੇ ਵੀ ਉਹ 7 55 ਵੀ ਇੱਕ ਛੋਟਾ ਜਿਹਾ ਕੇਸ ਭਾ ਕੇ ਵੀ ਉਸ ਤੇ ਨਹੀਂ ਕੀਤੀ ਗਈ ਤੁਸੀਂ ਕਦੋਂ ਪੁਲਿਸ ਦੇ ਹਵਾਲੇ ਕੀਤਾ ਸਾਨੂੰ ਮੈਂ ਉਸ ਦਿਨ ਰਾਤ ਨੂੰ ਹੀ 19 ਤਰੀਕ ਦੀ ਰਾਤ ਨੂੰ ਹੀ ਉਹਨਾਂ ਨੂੰ ਮਤਲਬ 8:30 9 ਵਜੇ ਫੜਾਇਆ ਫਿਰ ਉਸ ਤੋਂ ਬਾਅਦ ਫਿਰ ਅਸੀਂ ਪੁਲਿਸ ਚੌਂਕੀ 12 1 ਵਜੇ ਬਸ ਅੱਡੇ ਪੁਲਿਸ ਚੌਂਕੀ ਲੈ ਕੇ ਗਈ ਮੈਂ ਉਸੇ ਟਾਈਮ ਹੀ ਲੇਡੀਜ਼ ਨੂੰ ਛੱਡ ਦਿੱਤਾ ਗਿਆ ਬਾਕੀ ਮਤਲਬ ਸਵੇਰੇ ਉਸ ਸਾਧਵੀ ਨੂੰ ਛੱਡਿਆ ਗਿਆ ਮੇਰੇ ਹਸਬੰਦ ਨੇ ਇਹ ਕਾਰਨ ਕੀ ਹੈ ਕਿ ਉਹ ਹਮ ਕਿਸੇ ਹੋਰ ਔਰਤ ਦੇ ਨਾਲ ਘੁੰਮ ਰਿਹਾ ਤੁਹਾਨੂੰ ਨਹੀਂ ਅਪਣਾ ਰਿਹਾ ਕੀ ਕਾਰਨ ਕਾਰਨ ਇਹ ਕਿ ਜੀਜਾ ਜਿਹੜਾ ਉਸ ਦਾ ਉਸ ਦੀ ਗਲਤ ਅੱਖ ਮੇਰੇ ਤੇ ਆ ਉਹ ਲੜਾਈਆਂ ਲਵਾਉਂਦਾ ਵੀ ਵਾਸੇ ਇਹਨਾਂ ਦੋਵਾਂ ਦੇ ਵਿੱਚ ਲੜਾਈਆਂ ਪਈਆਂ ਰਹਿਣ ਤੇ ਇਸ ਘਰ ਚੋਂ ਬਾਹਰ ਨਿਕਲ ਜਾਵੇ ਉਸ ਦੀ ਜਗ੍ਹਾ ਤੇ ਮੈਂ ਹੀ ਆ ਸਕਾਂ ਇਹ ਹੁਣ ਗਲਤ ਨਾਵਸ਼ਨਾਬ ਹਰਕਤਾਂ ਉਹਦੇ ਕੋਲ ਕਰਾਉਂਦਾ ਪਿਆ ਜਿਸ ਤਰ੍ਹਾਂ ਜਨਾਨੀ ਦੇ ਦਿਲ ਨੂੰ ਠੇਸ ਪਹੁੰਚੇ ਇਹਹੀ ਹਰਕਤ ਰਹਿ ਗਈ ਸੀ ਜਿਹੜੀ ਬਾਕੀ ਜਿਹੜੀ ਕਿ ਮੇਰੇ ਮਨ ਨੂੰ ਠੇਸ ਪਹੁੰਚੇ ਤੇ ਮੈਂ ਉਹਨੂੰ ਛੱਡ ਦਵਾਂ ਤੇ ਉਹਨਾਂ ਦੀ ਜਗ੍ਹਾ ਤੇ ਇਹ ਆਪ ਇਸ ਦਾ ਜੀਜਾ ਜੋ ਹੈਪੀ ਵੇਰ ਕੇ ਰਹਿੰਦਾ ਵੈ ਇਸ ਦਾ ਮੇਰੇ ਹਸਬੰਦ ਦਾ ਜੀਜਾ ਉਹ ਸਭ ਕੁਝ ਕਰਵਾ ਰਿਆ ਹੁਣ ਕੀ ਮੰਗਤੀ ਕਰਦੇ ਜੀ ਮੰਗੇ ਆ ਵੀ ਜੋ ਬਲਵਿੰਦਰ ਸਿੰਘ ਬੰਟੀ ਆ ਉਸੇ ਸਖਤੋ ਸਖਤ ਕਾਰਵਾਈ ਕੀਤੀ ਜਾਵੇ ਮੇਰੇ ਸਾਹਮਣੇ ਤਾਂ ਪਰਚਾ ਪੈਣਾ ਚਾਹੀਦਾ ਵੈ ਵੀ ਐਸਾ ਮੈਨੂੰ ਗਲਤ ਉਹਨੇ ਮੇਰੇ ਨਾਲ ਇਹ ਕੀਤਾ ਵੈ ਮੇਰੇ ਦਿਲ ਔਰ ਦਿਮਾਗ ਨੂੰ ਠੇਸ ਪੰਚਾਈ ਆ ਔਰ ਜੀਜੇ ਦੀ ਵੀ ਜੋ ਜੀਜਾ ਕਰ ਰਿਹਾ ਵੈ ਭੈਣ ਕਰ ਰਹੀ ਆ ਇਹਨਾਂ ਤੇ ਵੀ ਕਾਰਵਾਈ ਕੀਤੀ ਜਾਵੇ ਪੁਲਿਸ ਕੀ ਕਹਿੰਦੀ ਹੈ ਪੁਲਿਸ ਪਹਿਲਾਂ ਕਹਿੰਦੀ 751 ਮਤਲਬ ਪਈ ਆ ਤੇ ਜਦੋਂ ਮੈਂ ਕ੍ਰਾਈਮ ਡਾਇਰੀ ਵਿੱਚ ਦੇਖਿਆ ਕੋਈ 751 ਨਹੀਂ ਪਈ ਕੁਛ ਵੀ ਨਹੀਂ ਪਿਆ ਤੇ ਜੇ ਮੈਂ ਆਪ ਮਤਲਬ ਪਤਾ ਕਰਨ ਦੀ ਕੋਸ਼ਿਸ਼ ਕੀਤੀ ਆ ਕੋਈ ਮੈਨੂੰ ਪੜਾਇਆ ਨਹੀਂ ਗਿਆ ਦੋਰੋ ਦਿਖਾਤਾ ਗਿਆ 751 ਮੈਨੂੰ ਕੁਛ ਨਹੀਂ ਪਤਾ ਲੱਗ ਰਿਹਾ ਵੀ ਹੋ ਕੀ ਰਿਹਾ ਵਾ ਕੁਛ ਰਿਆਮ ਤੁਰਿਆ ਫਿਰਦਾ ਬੁਜਾਰਾਂ ਵਿੱਚ ਜਿਸ ਨੇ ਗਲਤ ਕਾਰਕਤ ਕੀਤੀ ਹੈ ਉਸ ਨੂੰ ਅਧਿਕਾਰੀਆਂ ਨੂੰ ਮਿਲਿਆ ਜਾਵੇ ਤਾਂ ਹੁਣ ਕੋਈ ਦੋ ਹਾਂਜੀ ਮਿਲ ਲਿਆ ਗਿਆ ਜੀ